ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਆ ਦੇਖ ਲਓ, ਸਵੇਰੇ ਸਵੇਰੇ ਨਮੂ ਨੂੰ ਸ਼ਿਕਾਇਤਾਂ ਲਗਾ ਰਿਹਾ ਫਤਿਹ ਕਿ ਮੈਨੂੰ ਮਾਰਿਆ। ਉਹ ਇਹਨੂੰ ਪੁੱਛ ਰਹੀ ਆ ਵੀ ਮੈਨੂੰ ਦੱਸ ਤੈਨੂੰ ਕਿਹਨੇ ਮਾਰਿਆ, ਔਰ ਉਹ ਦੱਸ ਰਿਹਾ ਵੀ ਮੈਨੂੰ ਕਿਹਨੇ ਮਾਰਿਆ।
ਆਪਨੇ ਮਾਰਾ।
ਹਾਂ, ਮੇਰਾ ਨਾਮ ਲੈ ਰਿਹਾ ਏ। ਹੈ ਉਹਨੂੰ ਐਂ ਐਂ ਕਰਕੇ ਦੱਸਦਾ ਵੀ ਮੈਨੂੰ ਮਾਰਿਆ ਕਿਸੇ ਨੇ। ਪੁੱਛੀ ਇਹਨੂੰ ਕਿਹਨੇ ਮਾਰਿਆ।
ਆਗੇ ਇਹਨੇ ਇਹਨੇ ਬੋਲਾ, ਮੈਂ ਕਿਹਾ ਮੰਮੀ ਜੀ ਨੇ, ਕਹਿੰਦਾ ਹੂੰ ਹੂੰ ਹੂੰ।
ਆ ਗਿਆ। ਹੂੰ, ਕੋਈ ਨਹੀਂ, ਆ ਕੇ ਗੱਲ ਕਰਦੇ ਆ।
इसका मतलब
ਹੁਣ ਦੀਦੀ ਚੱਲੀ ਆ। ਠੀਕ ਆ, ਬਾਏ ਕਰ ਦੋ ਦੀਦੀ।
अब आ गई मेरी स्कूटरी, फरारी आ गई।
ਬਾਏ bye ਕਰ ਦੋ, ਬਾਏ ਕਰ ਦੋ, bye bye guys.
Bye bye, tata, bye guys, ਚਾਚੀ ਬਾਏ
ਹੁਣੇ ਤੁਹਾਨੂੰ ਆ ਕੇ ਮਿਲੂਗੀ। Bye bye.
Bye.
ਬਾਹਰੋਂ ਕੁੰਡਾ ਬੰਦ ਕਰ ਜੀ, ਠੀਕ ਹੈ? ਉਹ ਆ ਕੇ ਖੋਲ ਲੂਗੀ ਪੂਨਮ। ਹੇ ਨਮਨ ਅੱਜ ਬਹੁਤ ਜ਼ਿਆਦਾ ਖੁਸ਼ ਆ। ਕਿਉਂ ਖੁਸ਼ ਆ ਬਈ? ਇਹਦੀ ਖੁਸ਼ੀ ਦਾ ਰਾਜ਼ ਪਹਿਲਾਂ ਜਾਣ ਲਈਏ ਕੀ ਹੈ।
ਤੁਸੀਂ ਬੋਲੋ।
ਕਿਉਂਕਿ ਅ, ਇਹਨੂੰ ਨਾ ਕਮੈਂਟ ਆਇਆ ਸੀਗਾ ਇੱਕ, ਸਾਨੂੰ ਨਹੀਂ ਪਤਾ ਸੀ ਉਹ ਕਿਹਨੇ ਕੀਤਾ। ਫਿਰ ਹੁਣ ਇਹਨੂੰ ਪਤਾ ਚੱਲਿਆ ਕਿ ਉਹ ਕਮੈਂਟ ਇਹਦੀ ਟੀਚਰ ਨੇ ਕਰਿਆ ਸੀ, ਇਸ ਕਰਕੇ ਬਹੁਤ ਜ਼ਿਆਦਾ ਖੁਸ਼ ਆ।
ਜੇ ਇੱਕ ਸਬਸਕ੍ਰਾਈਬ ਵਧੀਆ ਸੀ, ਉਹ ਵੀ ਮੈਂ ਨਹੀਂ ਕੀਤਾ।
ਹਾਂ, ਇਹਦੀ ਮੈਮ ਨੇ ਸਾਨੂੰ ਸਬਸਕ੍ਰਾਈਬ ਕੀਤਾ, ਸੋ that ਦੇਖੋ ਇਹਦੀ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ। ਚੱਲ thank you ਬੋਲਦੇ ਫਿਰ, ਤੇਰੇ ਮੈਮ ਇਹ ਵੀ ਦੇਖਣਗੇ ਨਾ Vlog.
Thank you ma'am. ਵੀ ਵੀ ਜੀ ਵੀ ਜੀ
ਇਹ ਸ਼ੋਈ ਸ਼ੋਈ ਕਰਕੇ ਉੱਠੀ ਹੈ ਹੁਣੀ ਹੁਣੀ ਇਹ।
ਟੈਡੀ ਬੀਅਰ ਬਣ ਕੇ
ਹਾਂ, ਟੈਡੀ ਬਣਿਆ ਪਿਆ ਅੱਜ ਇਹ ਟੈਡੀ।
ਆ ਜਾ।
ਮੇਰਾ ਟੈਡੀ ਬੀਅਰ, ਮੇਰਾ ਟੈਡੀ ਬੀਅਰ।
ਟੈਡੀ ਬੀਅਰ ਉੱਠਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਹਿੰਦਾ ਟੈਡੀ ਬੀਅਰ ਨੂੰ ਉਠਾਲ ਤਾਂ ਦੋ, ਹੁਣ ਕਾਦਾ ਬੈਠਾ ਹੁਣ
ਹੂੰ ਹੂੰ ਰੁਕ ਜਾ, ਰੁਕ ਜਾ, ਦੋ ਮਿੰਟ ਰੁਕ, ਦੋ।
ਉੱਠਣ ਦਾ ਕੀ ਕਰਾਂ।
ਕੌਣ ਆ ਗਿਆ ਫਤਿਹ?
ਆਏ ਮੱਛਰ
ਫਤਿਹ ਕੌਣ ਆ ਗਿਆ?
ਡਹਲਿਆ ਤਾਂ ਗਲਾ ਚੂਸ ਲੂੰਗਾ।
ਕੀ ਹੈ ਇਹ? ਐਲੀਫੈਂਟ?
ਨਹੀਂ, ਮੱਛਰ
ਮੱਛਰ? ਹਾਂ, ਇੰਨੀ ਲੰਬੀ ਚੋਂਚ ਵਾਲਾ ਮੱਛਰ ਮੇਰੇ ਬੱਚੇ ਦਾ ਖੂਨ ਚੂਸ ਰਿਹਾ ਹੈ। ਇਹ ਮੱਛਰ ਨੂੰ ਰੁਕ ਜਾ, ਮੈਂ ਮਾਰਾਂ ਇਹਨੂੰ ਮੱਛਰ ਨੂੰ।
ਹੁਣ ਇਹ ਮੈਨੂੰ ਮਾਰੇਗਾ।
ਲੰਬੀ ਚੋਂਚ ਵਾਲਾ ਮੱਛਰ ਮਰ ਗਿਆ। ਹਾਂ ਫਤਿਹ, ਲੰਬੀ ਚੋਂਚ ਵਾਲਾ ਮੱਛਰ ਮਰ ਗਿਆ। ਉਹ ਫੇਰ ਆ ਗਿਆ, ਮਰਿਆ ਨਹੀਂ ਹੈਗਾ।
इस बार मैं पता नहीं कैसे कैसे जाऊंगा।
ਚੱਲ ਹੁਣ ਖੋਲ ਦੇ ਡਰੈਸ। ਫੇਰ ਆ ਗਿਆ ਮੱਛਰ, ਫੇਰ ਆ ਗਿਆ ਮੱਛਰ।
ਬਈ ਮੱਛਰ, ਜਲਦੀ ਡਰੈਸ ਚੇਂਜ ਕਰ ਲੈ, ਫਿਰ ਰੋਟੀ ਖਾ ਲੈ।
ਓਕੇ।
ਫਤਿਹ ਵੀ ਇੰਜੋਏ ਕਰ ਰਿਹਾ। ਇਹ ਦੀਦੀ ਕੀ ਕਰ ਰਹੀ ਹੈ? ਸੀ ਫਤਿਹ ਕੀ ਕਰ ਰਹੀ ਹੈ ਦੀਦੀ? ਰਿਬਨ ਕਿੱਥੇ ਖੋਲ ਕੇ ਸਿੱਟ ਤੇ? ਰਿਬਨ ਕਿੱਥੇ ਖੋਲ ਕੇ ਸਿੱਟ ਤੇ? ਇੱਕ ਹੋਰ ਆ ਗਿਆ ਮੱਛਰ, ਮੋਟਾ ਮੱਛਰ, ਸਾਰਿਆਂ ਦਾ ਲਹੂ ਪੀਣ ਵਾਲਾ।
ਨਹੀਂ ਮੋਟਾ ਨਹੀਂ।
ਹੁਣ ਤੂੰ ਵੀ ਮੱਛਰ ਬਣਨਾ। ਇਹ ਦੋਨਾਂ ਨੇ ਲੰਬੀ ਚੋਂਚ ਵਾਲੇ ਮੱਛਰ ਬਣਨਾ।
ਮੈਂ ਟਾਈ ਨਹੀਂ, ਐਵੇਂ ਐਵੇਂ ਟਾਈ ਕਰ ਲਾ ਆਪਣਾ ਨੱਕ ਤੇ। ਨਹੀਂ, ਮੇਰੇ ਵਾਲੇ ਥੋੜੀ ਜਿਹੀ ਓਵਰ ਟਾਈਟ ਹੈ। ਤੂੰ ਮੈਂ ਤੂੰ ਮੈਂ ਮੈਂ ਤੇਰੀ ਲਾ ਲੈਂਦੀ ਆ, ਤੂੰ ਮੇਰੀ ਲਾ ਲਾ। ਹਾਂ, ਸਹੀ ਹੈ, ਇਹ ਗੱਲ ਸਹੀ ਕਹੀ।
ਸੀਰਤ ਦੇਖਦਾ ਉਹਨੂੰ ਐਨ ਕੋਲ ਗੱਠ ਵੱਜ ਜਾਣੀ ਹੈ, ਫਿਰ ਸਵੇਰੇ ਨਾ ਖੁੱਲਦੀ ਵੀ ਨਹੀਂ ਹੈਗੀ।
ਅਰੇ ਮੰਮਾ, ਇਹਨੂੰ ਇਸ ਇਹਦੀ ਕੱਟ ਖੋਲੋ।
ਗੱਠ ਨਹੀਂ ਹੁੰਦੀ ਹੈਗੀ ਨਾ।
ਆਏ ਹਾਏ, ਅੱਜ ਕੇਕ ਕੱਟਣਾ ਹੈ, ਸੌ ਸੌ ਹੋ ਗਏ।
ਸੋ ਹਾਲ ਦੇਖ ਲਓ, ਲੋਕਾਂ ਦੇ ਮਿਲੀਅਨਸ 'ਚ ਹੁੰਦੇ ਆ।
ਅੱਜ ਨਹੀਂ ਮੈਂ ਅੱਜ ਨਹੀਂ ਮੈਂ ਜਾਊਂਗਾ ਵੀ ਮੇਰੇ ਮੇਰਾ ਸੌ ਹੋਇਆ। ਮੰਮਾ, ਨਹੀਂ, ਅੱਜ ਨਹੀਂ ਮੈਂ ਜਾਣਾ। ਅੱਜ ਕੇਕ ਅੱਜ ਕੇਕ ਕੱਟਣਾ।
ਕਾਹਦਾ ਕੇਕ ਕੱਟਣਾ?
ਸੌ
ਆਹ ਦੇਖ ਲਓ, ਸਾਡੇ ਬੱਚੇ ਹਿੱਲ ਗਏ, ਹਿੱਲ ਗਏ ਪੂਰੇ ਤਰੀਕੇ ਨਾਲ। ਲੋਕਾਂ ਦੇ ਮਿਲੀਅਨਸ 'ਚ ਹੁੰਦੇ ਨੇ, ਉਹ ਨਹੀਂ ਕੇਕ ਕੱਟਦੇ ਹੈਗੇ ਹਜੇ ਸਾਡੇ ਹੰਡਰਡ ਸਬਸਕ੍ਰਾਈਬਰ ਤੇ ਕਹਿੰਦੀ ਕੇਕ ਕੱਟਣਾ।
ਕਮ ਟਾਈਮ ਦੱਸ ਕਿਆ। ਅਰੇ ਕੋਈ ਨਾ, ਖੁਸ਼ੀ ਹੋਣੀ ਚਾਹੀਦੀ ਕਿ ਸੌ ਤਾਂ ਹੋ ਗਏ ਮਸਾਂ ਹੀ।
ਹਾਂ, ਸਹੀ ਗੱਲ ਹੈ। ਇਹ ਹੁੰਦੇ ਆ ਬੱਚੇ, ਛੋਟੀ ਛੋਟੀ ਖੁਸ਼ੀ ਨੂੰ, ਛੋਟੀ ਜਿਹੀ ਖੁਸ਼ੀ ਇਹਨਾਂ ਲਈ ਇੰਨੀ ਬੜੀ ਖੁਸ਼ੀ ਹੈ। ਦੇਖ ਲਓ, ਹੰਡਰਡ ਸਬਸਕ੍ਰਾਈਬਰ ਦੀ ਖੁਸ਼ੀ ਇੰਨੀ ਜ਼ਿਆਦਾ ਏ ਕਿ ਇਹਨਾਂ ਦਾ ਖੂਨ ਮੈਨੂੰ ਲੱਗਦਾ ਵੱਧ ਕੇ ਦੋ ਕਿਲੋ ਵੱਧ ਗਿਆ ਹੋਣਾ ਖੂਨ, ਹਨਾ?
ਇੱਧਰ ਕਰੋ ਸਕਬਰੀ ਦਾ। ਉਹ ਜਿਹੜਾ ਮੋਟਾ ਜਿਹਾ ਹੁੰਦਾ ਕਰ ਰਹੀ ਸੀ ਐਵੇਂ ਐਵੇਂ ਸਕਬਰੀ ਦਾ।
ਹਾਂ, ਚਲੋ ਠੀਕ ਆ ਬਈ ਗਾਇਸ, ਆਪਾਂ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ।
ਫਤਿਹ ਸਾਡੇ ਸੌ ਸਬਸਕ੍ਰਾਈਬ ਚੋਟੀ।
ਇਹਨਾਂ ਦਾ ਤਾਂ ਇਦਾਂ ਹੀ ਮਸਤੀ ਰੌਲਾ ਗੋਲਾ ਚੱਲਦਾ ਰਹਿੰਦਾ ਏ। ਸੋ ਹੁਣ ਸੀਰਤ ਨੂੰ ਆਪਾਂ ਸਕੂਲੋਂ ਆਈ ਹੈ, ਇਹਨੂੰ ਕੁਝ ਬਣਾ ਕੇ ਖਿਲਾ ਦਈਏ ਰੋਟੀ ਰੋਟੀ, ਫਿਰ ਮਿਲਦੇ ਆ ਤੁਹਾਨੂੰ।
ਆਈ ਕਾਲ ਗਿਰ ਗਿਆ। ਅਰੇ, ਮੇਰੀ ਸੇਫਟੀ ਪਿਨ। ਗਾਇਸ, ਅੱਜ ਮੇਰੀ ਟਿਊਸ਼ਨ ਦੀ ਛੁੱਟੀ ਹੋ ਹੈਗੀ ਹੈ ਕਿਉਂਕਿ ਮੈਮ ਨੇ ਅੱਜ ਅੰਮ੍ਰਿਤਸਰ ਜਾਣਾ ਸੀ, ਤਾਂ ਮੈਂ ਘਰੇ ਬੈਠੇ ਪੜ੍ਹ ਰਿਹਾ। ਇਸ ਵਾਰ ਫਤਿਹ ਵੀ ਪੜ੍ਹ ਰਿਹਾ ਮੇਰੇ ਨਾਲ।
ਤਾਂ ਦੋਨਾਂ ਬੱਚਿਆਂ ਨੂੰ ਹੁਣ ਆਪਾਂ ਪੜ੍ਹਾਈ ਕਰਵਾਉਂਦੇ ਆ, ਕਿਉਂਕਿ ਸੀਰਤ ਦੇ ਨੈਕਸਟ ਮੰਥ ਦੇ ਐਮਐਸਟੀ ਸਟਾਰਟ ਹੋ ਜਾਣੇ ਨੇ, ਫਤਿਹ ਦੇ ਵੀ ਸਟਾਰਟ ਹੋ ਜਾਣੇ ਨੇ।
ਐਮਐਸਟੀ ਨਹੀਂ, ਐਮਐਸਟੀ ਨਹੀਂ, ਐਮਐਸਟੀ ਨਹੀਂ, ਫਾਈਨਲ।
ਫਾਈਨਲ ਥੋੜੀ ਆ, ਐਮਐਸਟੀ ਆ, ਦੋ ਦੋ ਚੈਪਟਰ ਦੇ ਹੋਣੇ ਆ। ਠੀਕ ਹੈ, ਤਾਂ ਚਲੋ ਆਪਾਂ ਹੁਣ ਇਹਨੂੰ ਥੋੜੇ ਜਿਹੇ ਟੈਸਟ ਪ੍ਰਪੇਅਰ ਕਰਵਾ ਦਈਏ, ਕਿਉਂਕਿ ਇਹਦੀ ਛੁੱਟੀ ਹੈ, ਛੁੱਟੀਆਂ ਬਹੁਤ ਹੁੰਦੀਆਂ ਨੇ ਇਹਨੂੰ।
ਕਦੋਂ? ਮੰਮਾ,
ਹੂੰ
ਤੇਰੇ ਕੋਲ
ਤਾਂ ਗਾਇਸ, ਸੀਰਤ ਨੂੰ ਹੋ ਗਈ ਹੈ ਟਿਊਸ਼ਨ ਤੋਂ ਛੁੱਟੀ ਤੇ ਹੁਣ ਇਹ ਰਜਾਈ 'ਚ ਬੈਠ ਕੇ ਪੜੂਗਾ, ਠੀਕ ਹੈ? ਚਲੋ ਬੰਦ ਕਰੋ ਹੁਣ ਇਹਨੇ ਸਿਰਫ ਗਾਇ ਹਾਂਜੀ ਗਾਇਸ, ਇਹਨੇ ਸਿਰਫ ਇਹੀ ਦੱਸਣਾ ਸੀ ਕਿ ਮੈਂ ਪੜ੍ਹਾਈ ਕਰਨ ਲੱਗੀ ਆ ਤੇ ਵਲੌਗ 'ਚ ਪਾ ਦਿਓ। ਤੇ ਗਾਇਸ, ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਸੀਰਤ ਪੜ੍ਹਨ ਲੱਗੀ ਆ। ਓਕੇ, thank you.
ਆ ਦੇਖੋ ਮੇਰੀ ਸਕੂਲ The diary.
ਹਾਂ ਚਲੋ ਬੰਦ ਕਰੋ ਉਹਨੂੰ, ਇੱਧਰ ਲੈ ਕੇ ਆ। ਹਾਂਜੀ, ਆ ਬਈ ਸਾਡੇ ਲੱਡੂ ਆਏ ਨੇ ਅੱਜ ਤੇ ਸੁੱਖੇ ਤੇ ਅਮਨ ਨੂੰ ਬਹੁਤ ਬਹੁਤ ਵਧਾਈਆਂ ਜੁਝਾਰ ਸਿੰਘ ਦੀਆਂ। ਸਾਡੇ ਫਤਿਹ ਆ ਗਿਆ ਤੇ ਇੱਕ ਹੋਰ ਜੁਝਾਰ ਆ ਗਿਆ ਹਨਾ, ਚਾਰ ਮਹੀਨੇ ਛੋਟਾ ਹੈ ਤੋਂ ਹਨਾ, ਇਹ ਕੱਲ ਚਾਰ ਮਹੀਨੇ ਦਾ ਹੋ ਗਿਆ।
ਹੁਣ ਤਾਂ ਜੁਝਾਰ ਆ ਗਿਆ। ਹਾਂ, ਚਾਰ ਮਿੰਟ। ਇਹ ਚਾਰ ਮਿੰਟ ਹੋ ਗਏ।
ਹਾਂ, ਵਧਾਈਆਂ ਬਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ।
ਫਤਿਹ, ਫਤਿਹ,
ਹੱਸ ਕੇ ਦਿਖਾ ਦੋ, ਹੱਸ ਕੇ ਦਿਖਾ ਦੋ।
ਹੱਸ ਲਓ।
ਦੇਖੇ ਜੀਭਾ ਕੱਢ ਦੇ।
ਮੈਮ ਨੇ ਬੋਲਿਆ ਸੀ ਵੀ ਬੱਚਿਆਂ ਨੇ ਕਿੰਨੀ ਲੇਅਰ ਪਾਣੀਆਂ ਨੇ?
ਨਹੀਂ।
ਹੂੰ, ਫਿਰ ਕਿੱਥੋਂ ਪਤਾ ਚੱਲਿਆ? ਫਿਰ ਤੂੰ ਕਾਹਤੇ ਪੁੱਛਦਾ ਕਿ ਪੇਰੈਂਟਸ ਨੇ ਦੋ ਲੇਅਰ ਪਾਈਆਂ ਤਾਂ ਬੱਚਿਆਂ ਨੂੰ ਤਿੰਨ ਲੇਅਰ ਪਾਉਣੀਆਂ ਤੇ ਪੇਰੈਂਟਸ ਨੇ ਤਿੰਨ ਲੇਅਰ ਪਾਈਆਂ ਤਾਂ ਬੱਚਿਆਂ ਨੂੰ ਫੋਰ ਲੇਅਰਸ ਪਾਉਣੀਆਂ ਨੇ?
ਇਹ ਤਾਂ ਵੀ ਪਤਾ,
ਕੀ ਪਤਾ?
ਮਤਲਬ ਮੈਨੂੰ ਪਤਾ।
ਫਿਰ ਤੁਸੀਂ ਕਿੰਨੀਆਂ ਪਾਈਆਂ ਨੇ? ਮੈਂ ਦੋ ਲੇਅਰ ਪਾਈਆਂ ਨੇ, ਤੇਰਾ ਉਲਟਾ ਕੰਮ ਚੱਲ ਰਿਹਾ, ਰਿਵਰਸ।
ਤਿੰਨ ਤਿੰਨ ਤਿੰਨ।
ਮੈਂ ਤਿੰਨ ਲੇਅਰ ਪਾਈਆਂ ਨੇ, ਇਹਨੇ ਇੱਕ ਲੇਅਰ ਪਾਈ ਹੋਈ ਆ। ਹੂੰ, ਫਿਰ ਜੇ ਪਤਾ ਫਿਰ ਪਾਉਂਦੇ ਕਾਤੇ ਨਹੀਂ?
ਆ ਲੈਣਾ।
ਹੂੰ,
ਮੈਨੂੰ ਗਰਮੀ ਲੱਗ ਰਹੀ।
ਗਰਮੀ ਕਾਹਤੇ ਲੱਗਦੀ ਆ?
ਅੰਦਰ ਸੁਣਨਾ ਯਾਰ।
ਹੂੰ, ਇਹਨੂੰ ਠੰਡ ਹੀ ਨਹੀਂ ਲੱਗਦੀ। ਪੂਰਾ ਦਸੰਬਰ ਮਹੀਨਾ ਛੁੱਟੀਆਂ 'ਚ ਇਹਨੇ ਹਾਫ ਸਲੀਵ ਪਾ ਕੇ ਰੱਖੀ ਆ, ਹਨਾ?
ਕਿਉਂਕਿ ਮੈਨੂੰ ਮੈਨੂੰ ਨਹੀਂ ਅੱਛਾ ਲੱਗਦਾ ਇੰਨੇ ਜ਼ਿਆਦਾ ਕੱਪੜੇ ਪਾਉਣ ਲਈ।
ਹੂੰ, ਔਰ ਠੀਕ ਕਿ ਅਰੇ ਇਹਨੂੰ ਥੋੜੀ ਜਿਹੀ ਸਰਦੀ ਲੱਗੀ ਸੀ, ਪਰ ਠੀਕ ਕਿੱਦਾਂ ਹੋਇਆ?
ਆ ਦੇਖੋ ਗਾਇਸ, ਆ ਦੇਖੋ।
ਇਹਨੇ ਕੋਈ ਦਵਾਈ ਨਹੀਂ ਖਾਈ ਹੈਗੀ, ਕਿਹਦੇ ਨਾਲ ਠੀਕ ਹੋਇਆ?
ਕਿਸੇ ਨਾ ਕਿਸੇ ਨਾਲ ਨਹੀਂ।
ਹੂੰ ਹੂੰ
ਆ ਮੇਰਾ ਦੋਸਤ ਆ ਗਿਆ।
ਇਹਦੇ ਟਿਊਸ਼ਨ ਵਾਲੇ ਬੱਚੇ ਆ ਗਏ। ਅੱਜ ਛੁੱਟੀ ਸੀ ਟਿਊਸ਼ਨ ਤੋਂ?
हाँ।
ਕਿਉਂ?
हम्म, पता नहीं मैम क्या गेस्ट आया था ना कल, पता नहीं आज उनके साथ ही कहीं गए हैं।
ਹੂੰ ਅੱਛਾ, ਮੈਮ ਕੇ ਘਰ ਗੈਸਟ ਆਏ ਥੇ।
ਖੇਡਣ ਜਾ।
ਫਿਰ ਤੂੰ ਪੜ੍ਹਾਈ ਨਹੀਂ ਕੀਤੀ ਅੱਜ? ਸਕੂਲ ਦਾ ਕੰਮ ਨਹੀਂ ਕੀਤਾ?
स्कूल का काम कंप्लीट है, कल ही कर लिया था।
ਅੱਛਾ, ਵੈਰੀ ਗੁੱਡ। ਚਲੋ ਤੁਸੀਂ ਕਰੋ।
थोड़ा सा रहता है आज। मैं कर दूं?
ਨਹੀਂ, ਉਹਦਾ ਟੈਸਟ ਹੈ।
अच्छा। इधर बैठ जा, बैठ जा, बस शोर मत कर।
ਉਹ ਤੂੰ ਕਿੱਦਾਂ ਕਰੇਗਾ?
हाँ।
ਹੂੰ, ਇਹਦੇ ਹਜੇ ਬਹੁਤ ਟੈਸਟ ਪਿਆ, ਹਜੇ ਤੂੰ ਖੇਲ ਲੈ ਬਾਹਰ ਜਾ ਕੇ। ਹੈ? ਹਾਂ,
ये देखो।
ਦਿਖਾਓ, ਕੀ ਖੇਲ ਰਹੇ ਹੋ?
Hello guys, welcome to my vlog. ये देखिए, ऐसे इतने सारे व्लॉग, इतने सारे बंटे लेके आए, ऐसे खेल रहे हैं। मैं अभी लेके आया बाजार जाके, मैं इतनी देर लगी, इतनी भीड़ है दुकान में।
ਉਹ ਸਾਈਡ ਕਰਿਓ।
ए, जल्दी कर, जल्दी कर।
ਓਏ, इसको तो निकाल दे पहले।
ये टूटे हुए निकाल।
दिखाइए, दिखाइए।
ਇਹ ਬੰਟੇ ਖੇਲਣ ਲੱਗੇ ਆ ਬਈ।
आपने लाइक और सब्सक्राइब किया नहीं किया तो जल्दी कर दो। हम इत, आ, हम आपको दिखाने के लिए इतना सब कुछ लाते हैं, तो आप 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 हमें लाइक सब्सक्राइब नहीं करते हैं। जल्दी करो, जल्दी करो।